ਨੈਕਸਟ ਪੈਂਡੈਮਿਕ, ਮੇਰੀ ਪ੍ਰੈਡਿਕਸ਼ਨ ਹੈ ਨੈਕਸਟ ਪੈਂਡੈਮਿਕ ਆਊਗਾ ਸਾਈਬਰ ਅਟੈਕ ਤੇ, ਹਨਾ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਰੋਨਾ ਇੱਕ ਗੇਮ ਸੀਗੀ ਜਿਹੜੀ ਆਪਣੇ ਨਾਲ ਖੇਡੀ ਗਈ, ਆਪਣੇ ਤੇ ਵੈਕਸੀਨਾਂ ਥੋਪਤੀਆਂ, ਕਮਜ਼ੋਰ ਕਰਤਾ ਆਪਾਂ ਨੂੰ। ਹੁਣ ਮੇਰੀ ਪ੍ਰੈਡਿਕਸ਼ਨ ਹੈ, ਜਿੱਥੋਂ ਤੱਕ ਮੇਰੀ ਨੌਲੇਜ ਕਹਿੰਦੀ ਹੈ ਵੀ ਨੈਕਸਟ ਜਿਹੜੀ ਆਪਣਾ ਪੈਂਡੈਮਿਕ ਆਊਗਾ, ਉਹ ਸਾਈਬਰ ਅਟੈਕ ਆਊਗਾ। ਆਪਣੇ ਗ੍ਰਿਡ ਤੇ ਬਿਜਲੀ ਸ਼ਟ ਡਾਊਨ ਕਰਕੇ, ਹਨਾ, ਤੇ ਆਪਾਂ ਨੂੰ ਇਨਫੋਰਮੇਸ਼ਨ ਲੈਸ ਕਰਕੇ ਆਪਣੀ ਹਸਪੀਟਲ, ਟਰਾਂਸਪੋਰਟੇਸ਼ਨ, ਠੀਕ ਹੈ, ਫੂਡ ਚੇਨ, ਸਾਰਾ ਕੁਝ ਖੜ ਜੂਗਾ। ਡਿਜੀਟਲ ਆਪਾਂ ਜਿਹੜਾ ਹੁਣ ਕਰੀ ਜਾਂਦੇ ਨਾ, ਸਾਰਾ ਕੁਝ ਡਿਜੀਟਲ, ਡਿਜੀਟਲ, ਸਾਰਾ ਕੁਝ ਖੜ ਜੂਗਾ। ਸਿਰਫ ਇਲੈਕਟ੍ਰਿਸਿਟੀ ਨਾਲ ਹੀ ਚੱਲਦਾ ਇਹ। ਉਹਨਾਂ ਨੇ ਗ੍ਰਿਡ ਹੀ ਬੰਦ ਕਰ ਦੇਣੇ। ਉਸ ਚੀਜ਼ ਦੇ ਪਿੱਛੇ ਇਹਨਾਂ ਨੇ ਇੰਨੇ ਰੂਲ ਬਦਲ ਦੇਣੇ ਆ ਵੀ ਬਾਅਦ 'ਚ ਜਦੋਂ ਇਲੈਕਟ੍ਰਿਸਿਟੀ ਆਊਗੀ ਤੇ ਆਪਾਂ ਨੂੰ ਕਹਿਣਗੇ ਵੀ ਇਹ ਚੀਜ਼ ਐਦਾਂ ਹੀ ਚੱਲੂਗੀ ਜੀ, ਸਾਨੂੰ ਕਰਨਾ ਪਿਆ ਮਜਬੂਰਨ ਹੋ ਕੇ, ਆਪਾਂ ਯੂਜ਼ ਟੂ ਹੋ ਜਾਵਾਂਗੇ। ਜਿਵੇਂ ਆਪਾਂ ਪਹਿਲਾਂ ਸੋਚਦੇ ਸੀ ਵੀ ਫੇਸਬੁੱਕ, ਗੂਗਲ ਆਪਣੀਆਂ ਗੱਲਾਂ ਸੁਣਦਾ, ਆਪਾਂ ਨੂੰ ਐਡਾਂ ਦਿਖਾਉਂਦਾ, ਆਪਾਂ ਹੁਣ ਯੂਜ਼ ਟੂ ਹੋ ਗਏ ਨਾ, ਆਪਾਂ ਸਮਝਦੇ ਵੀ ਠੀਕ ਹੈ, ਚੱਲ ਕੋਈ ਚੱਲ, ਸਾਰੇ ਉੱਦਾਂ ਆਪਾਂ ਨੂੰ ਢਲ ਜਾਵਾਂਗੇ। ਇੱਕ ਪ੍ਰੈਡਿਕਸ਼ਨ ਮੇਰੀ ਹੋਰ ਹੈ ਵੀ 2024 ਚ ਸ਼ਾਇਦ ਵਰਲਡ ਵਾਰ ਲੱਗ ਸਕਦੀ ਹੈ, ਠੀਕ ਹੈ, USA China ਚ, ਕਿਉਂਕਿ ਚਾਈਨਾ USA ਦਾ ਟ੍ਰੈਜਰੀ ਬੌਂਡ ਸੈੱਲ ਕਰਨ ਲੱਗਾ ਬਹੁਤ ਧੜਾ ਧੜ, ਠੀਕ ਹੈ, ਤੇ ਉਹ ਕਹਿਣ ਲੱਗਾ ਵੀ ਦੁਨੀਆ ਨੂੰ ਵੀ ਜਿਹਨੇ ਜੋ ਵੀ ਮੈਥੋਂ ਲੈਣਾਗਾ ਮੇਰੀ ਕਰੰਸੀ ਚ ਲਓ। USA ਨੂੰ ਇਹ ਚੀਜ਼ਾਂ ਨਹੀਂ ਪਸੰਦ ਆਣਾ, ਉਹ ਪ੍ਰਧਾਨ ਦੇਸ਼ ਆ, ਪ੍ਰਧਾਨ ਹੀ ਬਣਨਾ ਚਾਹੁੰਦਾ, ਇਸ ਕਰਕੇ ਇਹਨਾਂ 'ਚ ਕੰਫਲਿਕਟ ਹੋ ਸਕਦਾ। ਤੇ ਇਹ ਤੁਹਾਨੂੰ ਥੋੜੇ ਮੋਟੇ ਸਬੂਤ ਵੀ ਦੇ ਦੂੰਗਾ। ਜਿਹੜਾ ਸਾਈਬਰ ਅਟੈਕ ਤਾਂ ਹੋ ਗਿਆ।